ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੌਰਾ ਪੈ ਗਿਆ, ਵੀਡੀਓ ਚੜ੍ਹਨੀ ਆਏ
ਜੇ ਪਾਈਏ ਜਾਣਦੇ ਰਹੇ।
ਮੈਂ ਤੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family, ਸਾਡੇ ਪਰਿਵਾਰ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ, ਜੋ ਵੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਸੋਹਣੇ ਸੋਹਣੇ ਕਰ ਦਿਓ ਜੀ comment.
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਹਾਲ ਚਾਲ ਜਨਾਬ? ਠੀਕ ਠਾਕ ਜੀ, ਹੋਰ ਸੁਣਾਓ? ਵਧੀਆ। ਚਲੋ ਫਿਰ ਅੱਜ ਕੋਈ ਹੋਰ ਆਪਾਂ ਮਸਾਲੇਦਾਰ ਖਬਰ ਤੁਹਾਡੇ ਲਈ ਲੈ ਕੇ ਆਏ ਆ ਤੇ ਗੁੱਸਾ ਕਿਸੇ ਨੇ ਨਹੀਂ ਕਰਨਾ, ਦਿਲ ਤੇ ਕਿਸੇ ਨੇ ਨਹੀਂ ਲਾਣੀ, ਠੀਕ ਨਹੀਂ? ਬਸ ਸਿਰਫ ਇੱਕ ਮਨੋਰੰਜਨ ਹੀ ਕਰਨਾ ਆਪਾਂ। ਚੱਲ ਵੀ ਹੋ ਸ਼ੁਰੂ।
ਲੱਗ ਗਿਆ ਹੱਥ ਨੂੰ। ਤੇ ਬਾਕੀ ਅੱਜ ਟੌਰ ਸ਼ੌਰ ਕੱਢ ਲਈ, ਚੱਲੇ ਆ ਦੀਦੀ ਦੇ ਕੋਲ। ਸਲਾਹ ਸਾਡੀ ਰਾਤ।
ਲੱਗੇ ਆ ਮਤਲਬ ਦਾ ਜੋਤ ਬਾਲਣ। ਘੀ ਜੰਮ ਜਾਂਦਾ ਜੀ ਹੁਣ। ਸਾਰੀ ਰੱਖਦੇ, ਹੁਣ ਚੱਕੂਗਾ ਕਿੱਦਾਂ ਨੂੰ? ਅੱਛਾ, ਚਿਮਟੇ ਨਾਲ ਚੱਕ ਕੇ ਇਹਦੇ 'ਚ ਰੱਖ ਲੈਣੀ ਹੈ। ਉਹ ਗੈਸ ਤਾਂ ਬੰਦ ਕਰ ਦੇ।
ਆ ਦੇਖੋ ਜੀ, ਕਿੰਨੀ ਬੇਅਕਲ ਤੇ ਡੰਗਰ ਜਨਾਨੀ ਆ। ਹੁਣ ਦੇਖ ਲੈ, ਇਹਨਾਂ ਨੇ ਆਪਣੀ ਨਨਾਣ ਕੋਲ ਜਾਣਾ ਸੀਗਾ, ਠੀਕ ਆ? ਕਾਹਲੀ ਕਾਹਲੀ ਦੇ ਵਿੱਚ, ਪਤਾ ਨਹੀਂ ਕਾਹਲੀ ਕਾਹਲੀ ਦੇ ਵਿੱਚ, ਪਤਾ ਨਹੀਂ ਉਹਦਾ ਘਰ ਵਾਲਾ ਉੱਦੀ ਉਹਦੇ ਉੱਪਰ ਲੈ ਕੇ ਚਲੇ ਗਿਆ ਜੀ ਕੈਮਰਾ। ਉਹਨੇ ਖੋਲਤਾ ਉਹਦਾ ਭੇਤ ਕਿ ਇਹ ਮੱਥਾ ਕਿੱਦਾਂ ਟੇਕਦੀ ਆ। ਮੈਨੂੰ ਲੱਗਦਾ ਲੱਗੀ ਉਹ ਪਹਿਲੀ ਵਾਰ ਹੋਣੀ ਆ, ਕਦੇ ਪਤਾ ਨਹੀਂ ਇਹਨੂੰ ਪਾਠ ਕਰੀਦਾ ਆ ਜਾਂ ਜੋਤ ਜਗਾਈ ਦੀ ਆ ਜਾਂ ਕਿੱਦਾਂ ਵੀ ਆ, ਠੀਕ ਆ?
ਗੱਲ ਪਤਾ ਕੀ ਆ?
ਹਾਂਜੀ।
ਕੋਈ ਵੀ ਆਪਾਂ ਹੁਣ ਕੋਈ ਮੱਥਾ ਟੇਕਣਾ ਜਾਂ ਪਾਠ ਨੂੰ ਕਿਸੇ ਵੀ ਧਰਮ ਨੂੰ ਆਪਾਂ ਮੰਨਦੇ ਆ ਨਾ, ਉਹ ਪਹਿਲਾਂ ਉਹਦੇ ਧਿਆਨ ਦਿਓ ਪੂਰਾ ਫੁੱਲ, ਠੀਕ ਆ ਨਾ?
ਹਾਂਜੀ। ਬਿਲਕੁਲ, ਹਾਂਜੀ।
ਐਦਾਂ ਹੁਣ ਜਿੱਦਾਂ ਤੂੰ ਕਹਿੰਦੀ ਆ ਵੀ ਕੋਈ ਬਸ ਆਏ ਫਾਹਾ ਵੱਡੇ ਕੀਤਾ ਆ, ਹਨਾ? ਇਹ ਚੰਗਾ ਨਹੀਂ ਹੈਗਾ ਇਹ।
ਮੈਂ ਉਹੀ ਗੱਲ ਕਰਨ ਲੱਗੀ। ਪਤਾ ਕੀ ਕੀਤਾ? ਜੋ ਰਸੋਈ ਦੇ ਵਿੱਚੇ ਖੜੀ ਆ, ਜੋਤ ਲੈ ਕੇ ਉਹਦਾ ਘਰ ਵਾਲਾ ਉੱਪਰ ਚਲੇ ਗਿਆ। ਪਤਾ ਕੀ ਕਰਦੀ ਸੀ? ਜਿਹਨਾਂ ਚਿਮਟੀ ਨਾਲ ਰੋਟੀਆਂ ਚੱਕਦੇ ਆ, ਇਹ ਜਿਹੜੀ ਚਿਮਟੀਆਂ ਰੋਟੀਆਂ ਚੱਕਦੇ, ਉਹੀ ਚਿਮਟੇ ਜੋਤ ਪੂਰੀ ਫੜ ਕੇ ਨਾ ਇਹਨੇ ਗੈਸ ਚੁੱਲ੍ਹੇ ਦੇ ਉੱਪਰ ਕੀਤੀ ਸੀ। ਆਏ ਹਾਏ ਡੰਗਰੇ ਜਨਾਨੀਏ, ਨਾ ਤੈਨੂੰ ਮੱਤ ਮੁੱਤ ਮਾੜੀ ਮੋਟੀ ਉੱਦਾਂ ਤੁਸੀਂ ਪੇ ਧੀ ਬਾਹਲਾ ਗਿਆਨ ਚੱਕੀ ਫਿਰਦੇ ਆ, ਤੇਰਾ ਪੇ ਵੀ ਐਨ ਭਰ ਭਰ ਗਿਆਨ ਚੱਕੀ ਫਿਰਦਾ ਤੇ ਤੂੰ ਵੀ।
ਨਹੀਂ ਨਹੀਂ, ਨਹੀਂ ਨਹੀਂ, ਇਹ ਜਿਹੜੀ ਹੁਣ ਜੋਤ ਲਾਈ ਹੈ ਚਮਟੇ ਦੇ ਨਾਲ, ਇਹਦਾ ਫਾਇਦਾ ਥੋੜੀ ਹੋਣਾ ਇਹਨਾਂ ਨੂੰ, ਇਹ ਨੁਕਸਾਨ ਹੀ ਹੋਣਾ ਹੈ।
ਨਹੀਂ ਜੋ ਨਹੀਂ
ਜੇ ਚਮਟੇ ਵਾਲੇ ਨਾਲ ਚਮਟੇ ਨਾਲ ਰੋਟੀ ਵਾਲਾ ਚੱਕਦੀ ਹੈ, ਜੋਤ ਨੂੰ ਲਾਉਂਦੀ ਹੈ।
ਨਹੀਂ, ਜੋਤ ਕੱਲੀ ਚੱਕ ਕੇ ਚਿਮਟੇ ਨਾਲ ਕੀਤੀ, ਮਗਰੋਂ ਬਾਲੀ ਵੀ ਪਤਾ ਕਿੱਦਾਂ ਕਾਹਲੀ ਕਾਹਲੀ ਨਾਲ ਉੱਥੇ ਹੀ ਰੱਖ ਕੇ ਸੈਲਫ ਦੇ ਉੱਤੇ ਬਾਲੀ, ਬੱਤੀ ਬੱਟੀ ਵੱਟ ਕੇ ਨਾ ਗੈਸ ਚੁੱਲ੍ਹੇ ਤੇ ਲਾ ਕੇ ਲਾਤੀ।
ਓਕੇ, ਉਹ ਕਹਿਣ ਦਾ ਮਤਲਬ ਪਤਾ ਕੀ ਆ?
ਓਏ ਹੋਏ ਹੋਏ ਰੱਬਾ, ਇੰਨਾ ਅਨਾਦਰ।
ਆਪਾਂ ਇੱਕ ਕਹਿਣ ਦਾ ਮਤਲਬ ਵੀ ਕਹਿੰਦੇ ਹੁੰਦੇ ਨਾ ਜਿਹਾ ਕਰਦਾ ਨਾ ਉਹ ਕੰਮ ਕੀਤਾ, ਹਾਂ ਲਾਂਭਾ ਲਾਤਾ, ਉਹ ਕੰਮ ਕੀਤਾ ਆ।
ਨਾਲ ਲਾਂਭਾ ਲਾਤਾ। ਹਾਂਜੀ।
ਕਹਿੰਦੇ ਹੁੰਦੇ ਚਾਹੇ ਕੋਈ ਆਪਾਂ ਕਿਸੇ ਵੀ ਧਰਮ ਨੂੰ ਮੰਨਦੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਕਹਿੰਦੇ ਨੇ ਆਪਸ ਵਿੱਚ ਇਹ ਭਾਈ ਭਾਈ, ਠੀਕ ਆ ਨਾ?
ਹਾਂਜੀ, ਠੀਕ ਹੈ ਜੀ।
ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਆ।
ਪਰਮਾਤਮਾ, ਹਾਂ, ਸਿਰਫ ਹਾਂ ਇਹ ਰੱਬ ਇੱਕੋ ਹੀ ਆ, ਸਿਰਫ ਲੋਕਾਂ ਨੇ ਇਹਨੇ ਵੰਡੇ ਹੋਆ, ਠੀਕ ਨੀ?
ਹਾਂਜੀ, ਬਿਲਕੁਲ ਜੀ। ਹਾਂਜੀ।
ਜਾਤਾਂ ਪਾਤਾਂ ਸਭ ਮਾਨਸਿਕ ਦਾ ਇਲਾਜ ਸਿਰਫ ਇੱਕੋ ਹੀ ਆ, ਠੀਕ ਆ ਨਾ?
ਹਾਂਜੀ।
ਸਿਰਫ ਇੱਕ ਕਹਿਣ ਦਾ ਮਤਲਬ ਇਹ ਆ, ਬੰਦਾ ਤੇ ਕਿਸੇ ਵੀ ਧਰਮ ਦਾ ਬੰਦਾ ਹੈ ਨਾ, ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹਾਂਜੀ।
ਕੋਈ ਮੁਸਲਮਾਨ 'ਚ ਫਰਕ ਨਹੀਂ, ਹਿੰਦੂ 'ਚ ਫਰਕ, ਕ੍ਰਿਸਚਨ ਹੋਏ, ਕੋਈ ਵੀ ਆ ਨਾ, ਸਾਰੇ ਇੱਕੋ ਹੀ ਆ।
ਬਿਲਕੁਲ ਜੀ। ਹਾਂਜੀ, ਹਾਂਜੀ, ਹਾਂਜੀ।
ਇਹਦਾ ਸਿਰਫ ਲੋਕਾਂ ਨੇ ਆਪਣੇ ਧਰਮ ਬਦਲਦੇ ਆ, ਜਿੱਦਾਂ ਦੇ ਕੰਮ ਕਰਦੇ ਸੀਗੇ ਉਦਾਂ ਦੇ ਗਾਹਾਂ ਧਰਮ ਲਾ ਲਏ ਆ।
ਹਾਂਜੀ, ਹਾਂਜੀ ਜੀ, ਧਰਮ ਚਾਹੇ ਕੋਈ ਵੀ ਆ, ਆਪਾਂ ਜਾਂ ਮਤਲਬ ਕਿ ਜਿਹੜੇ ਵੀ ਧਰਮ ਨੂੰ ਆਪਾਂ ਮੰਨਦੇ ਆ, ਉਹ ਧਰਮ ਦਾ ਦਿਲੋਂ ਸਤਿਕਾਰ ਕਰਨਾ ਚਾਹੀਦਾ ਹੈ, ਠੀਕ ਆ।
ਠੀਕ ਹੈ ਨਾ? ਹੂੰ
ਤੇ ਤੁਸੀਂ ਪੂਰੇ ਆਪਣੇ ਮਨ ਅੰਦਰ ਲਿਆ ਕੇ ਤੇ ਆ ਕੇ ਫੇਰ ਮੱਥਾ ਟੇਕੋ। ਤੂੰ ਜੋ ਗੈਸ ਚੁੱਲ੍ਹੇ ਦੇ ਉੱਤੇ ਲੱਗੀ ਆ, ਉੱਪਰ ਦੀ ਸੱਸ ਵੀ ਚੜੀ ਗਈ, ਉਹਨੇ ਵੀ ਟੋਕਿਆ ਨਹੀਂ, ਉੱਪਰੇ ਚੜ ਗਈ ਉਹਦੀ ਸੱਸ ਵੀ ਇਹ ਕੀ ਲੱਛਣ ਕਰਦੀ ਆ।
ਹੂੰ ਉਹ ਤਾਂ ਆਪ ਉਹਨੇ ਕਦੇ ਜੋਤ ਜੂਤ ਵੇਲਾ ਲਾਈ ਨਹੀਂ ਉਹਨੇ ਸੱਸ ਨੇ ਵੀ।
ਮੈਂ ਤਾਂ ਇਹ ਕਹਿੰਦੀ ਪੂਰੇ ਉਹਦੇ ਵਿੱਚ ਪਹਿਲੀ ਵਾਰ ਦੇਖੇ ਆ।
ਨਹੀਂ ਨਹੀਂ, ਹੁਣ ਜਦੋਂ ਜਿੱਦਾਂ ਮਤਲਬ ਕੋਈ ਵਹੁਟੀ ਦਾ ਵਿਆਹ ਹੁੰਦਾ ਹੈ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਨਾ ਇਹਨਾਂ ਦੇ ਘਰ ਦੇ ਵਿੱਚ ਕਿੱਦਾਂ ਪੂਜਾ ਪੂਜਾ ਕਰਦੇ ਆ ਜਾਂ ਕਿੱਦਾਂ ਪਾਠ ਪੜ੍ਹਦੇ ਆ ਨਾ।
ਕੀ ਸਿਸਟਮ ਆ, ਹਾਂਜੀ ਹਾਂ।
ਉਹ ਜਿਹੜੇ ਸੱਸਾਂ ਹੁੰਦੀਆਂ ਉਹ ਦੱਸਦੀਆਂ ਫਿਰ, ਜਿੱਦਾਂ ਗਾਹਾਂ ਆਜ ਤੇ ਗਾਹਾਂ ਦੀ ਗਾਹਾਂ ਪੀੜ੍ਹੀ ਚੱਲੀ ਜਾਂਦੀ ਹੈ, ਉਹ ਉਹਦੀ ਨੂੰਹ ਹੁੰਦੀ ਉਹਨੂੰ ਦੱਸਦੀ ਆ, ਗਾਹਾਂ ਉਹ ਉਹਦੀ ਨੂੰਹ ਬਣੀ ਜਾਂਦੀ ਉਹਨੂੰ ਦੱਸਦੀ ਆ।
ਦੱਸਦੀਆਂ ਕਰ। ਹਾਂਜੀ।
ਮੈਂ ਤਾਂ ਚੱਲ ਮੈਨੂੰ ਤਾਂ ਲੱਗਦਾ ਇਹਨਾਂ ਦੇ ਕਦੇ ਬੁੜੀ ਨੇ ਵੀ ਨਹੀਂ ਜੋਤ ਜੂਤ ਕੀਤੀ ਹੋਣੀ, ਜੇ ਪਤਾ ਹੋਵੇ ਦੱਸੇ ਤਾਂ ਹੀ।
ਹਾਂਜੀ, ਚੱਲ ਉਹ ਤਾਂ ਜੀ ਠੀਕ, ਨਹੀਂ ਉਹ ਤਾਂ ਠੀਕ ਆ, ਮੰਨਦੀ ਆ ਮੈਂ ਤਾਂ, ਪਰ ਜੀ ਇੰਨੀ ਗੱਲ ਤਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਵੀ ਧੂਫ ਜੋਤ ਜਿਹੜੀ ਆਪਾਂ ਕਰਦੇ ਆ, ਆਪਾਂ ਪੂਜਾ ਘਰ ਰੱਖ ਲਓ ਜਾਂ ਜਿੱਥੇ ਜਗ੍ਹਾ ਦਾ ਸਥਾਨ ਬਣਾਇਆ ਹੁੰਦਾ ਉੱਥੇ ਕਰਨੀ ਚਾਹੀਦੀ ਆ। ਏਦਾਂ ਥੋੜੀ ਵੀ ਰਸੋਈਆਂ ਦੇ ਵਿੱਚ ਰੱਖ ਕੇ ਸੈਲਫ ਦੇ ਉੱਤੇ ਤੁਸੀਂ ਉਸੇ ਗੈਸ ਚੁੱਲ੍ਹੇ ਦੇ ਨਾਲ ਜੋਤਾਂ ਲਾਓ ਨਾ। ਕੀ ਗੱਲ, ਤੇਰੀ ਮੰਮੀ ਵੀ ਏਦਾਂ ਕਰਦੀ ਹੁੰਦੀ ਸੀਗੀ, ਮੱਥਾ ਟੇਕਦੀ ਹੁੰਦੀ ਸੀਗੀ? ਇਹ ਦੱਸ ਚਤਰੋ ਜੀ ਇਹ।
बात तो सही है।
ਤੈਨੂੰ
ਡੰਗਰ ਜਿਹੀ ਨਾ ਹੋਵੇ, ਬੇਅਕਲ ਜਨਾਨੀ।
ਦੱਸਿਆ ਤਾਂ ਹੈਗਾ ਵੀ ਸਿਰਫ ਇੱਕ ਕਹਿੰਦੇ ਹੁੰਦੇ ਨਾ ਜਿਹਾ ਕਰਤਾ ਵੀ ਹਾਂ ਮੈਂ ਕੰਮ ਕਰਤਾ।
ਉਹੀ ਗੱਲ ਹੈ, ਲਾਂਭਾ ਲਾ ਤਾਂ ਅੱਗ ਤੇ ਜਾਣ ਦੀ ਲੱਗੀ ਹੋਈ ਸੀਗੀ ਵੀ ਆਪਣੀ ਨਨਾਣ ਕੋ ਦਬ ਦਬ ਚੱਲ ਜਾਵਾਂ, ਉੱਥੇ ਆ ਕੇ ਆਪਣੀ ਟੋਰ ਦਿਖਾਵਾਂ, ਖੜੀ ਵੀ ਨਾਲੇ ਜੋਤ ਲਾਂਦੀ, ਨਾਲੇ ਟੋਰ ਛੋਰਾਂ ਟੋਰਾਂ ਛੋਰਾਂ ਕੱਢੀਆਂ ਆ ਚੱਕੀ ਉਹ ਟੋਰਾਂ ਸੋਰਾਂ ਦੀ।
ਹਾਂ। ਤੋ ਮੈਂ-
ਹੁਣ ਨਨਾਣ ਕੋ ਗਏ ਆ ਜੀ, ਤੁਸੀਂ ਦੇਖ ਲਓ।
ਹੂੰ।
ਤੁਹਾਨੂੰ ਦੇਖ ਕੇ ਤਾਂ ਹੀ ਲੱਗਦਾ ਬਹੁਤ ਠੰਡ ਆ। ਦੀਦੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੰਡ ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਆ ਜੀ, ਤੁਸੀਂ ਸੁਣਾਓ? ਸਾਨੂੰ ਤਾਂ ਤੁਸੀਂ ਜਾਣਦੇ ਹੋ। ਤੁਹਾਨੂੰ ਕੌਣ ਨਹੀਂ ਜਾਣਦਾ? ਤੁਹਾਨੂੰ ਕੌਣ ਨਹੀਂ ਜਾਣਦਾ ਹੈਗਾ? ਨਿਕਲ ਨਹੀਂ। ਸਤਿ ਸ਼੍ਰੀ ਅਕਾਲ ਮਾਸੀ ਜੀ। ਮਾਸੀ ਜੀ ਉਹ ਅੰਦਰ ਖੜੇ ਆ। ਆ ਦੇਖੀ ਲੈ ਮੇਨ ਆ ਰਹੀ ਆ ਬਲਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆ ਟੋਪੀ ਦੇ ਲਾ ਸਿਰ ਪਰ ਅੱਜ, ਠੀਕ ਹੈ।
ਮੈਂ ਕਹਿੰਦੀ 15 ਤੋਂ 20 ਮਿੰਟ ਨਾ ਇਹਨਾਂ ਨੇ ਬਾਹਰ ਗੇਟਾ ਜਿਹੜਾ ਐਂਟਰ ਜਿਹਦਾ ਦਰਵਾਜ਼ਾ ਜਿਹੜਾ ਇਹਨਾਂ ਦਾ ਘਰ ਆ ਜਿੱਥੇ ਖੜੇ ਆ, ਉੱਥੇ ਹੀ ਲਾ ਕੇ ਨਾ ਸਾਰਿਆਂ ਨੂੰ ਉੱਥੇ ਚੱਲੀ ਗਈ। ਮਾਚੀ ਨਹੀਂ ਆਈ, ਭਾਜੀ ਨਹੀਂ ਆਇਆ, ਉੱਥੇ ਖੜ ਖੜ ਸਾਰਿਆਂ ਨੂੰ ਜੱਫੀ ਪਾਈ ਗਈ। 20-25 ਮਿੰਟ ਨਾ ਇਹਨੇ ਉੱਥੇ ਹੀ ਲਾਤੇ। ਫਿਰ ਸਾਰਾ ਟੱਬਰ ਹਜੇ ਬਾਹਰ ਆ, ਆਪ ਕੱਲੀ ਮੋਹਰੇ ਚੱਲ ਗਈ, ਉਹਨਾਂ ਦੇ ਅੰਦਰ ਚੱਲ ਗਈ।
ਉਹ ਜਦ ਨਾ ਉਹ ਜਦ ਸੁਣ ਲਾ ਮੇਰੀ ਗੱਲ, ਜਦ ਨਾ ਕਹਿੰਦੇ ਸੈਲੀਬ੍ਰਿਟੀ ਆਉਂਦਾ ਨਾ ਕੋਈ ਵੱਡਾ, ਕੋਈ ਮੰਤਰੀ ਸੰਤਰੀ ਆਉਂਦਾ ਕੋਈ, ਤੇ ਉਹ ਪਹਿਲਾਂ ਫਿਰ ਬਾਉਂਸਰ ਬੂੰਸਰ ਬਾਹਰੇ ਖੜਦੇ ਆ, ਫਿਰ ਉਹ ਗੱਡੀ 'ਚ ਉਤਰਦਾ, ਠੀਕ ਆ, ਕੈਮਰਾ ਕੂਮਰਾ ਫੜਾਉਂਦੇ ਆ ਹਨਾ।
ਹਾਂਜੀ, ਹਾਂਜੀ।
ਉਹ ਕੰਮ ਇਹਨਾਂ ਦਾ ਹੈ ਬਾਹਰੇ, ਫਿਰ ਇਹਨਾਂ ਨੇ ਆਪਦੀ,
ਅੱਛਾ, ਜਾਣੀ ਆਪਣੇ ਆਪ ਨੂੰ ਇਹ ਸੈਲੀਬ੍ਰਿਟੀ ਵਾਲੀ ਫੀਲਿੰਗ ਲੈਂਦੀ ਆ।
ਹਾਂ, ਇਹਨਾਂ ਨੇ ਫਿਰ ਸੈਟਿੰਗ ਕਰਨੀ ਹੁੰਦੀ ਹੈ ਨਾ, ਕੈਮਰਾ ਹੀ ਫੜਾਉਣਾ ਹੁੰਦਾ ਕਿਸੇ ਨੂੰ, ਫਿਰ ਐਂਟਰੀ ਗੇਟ ਤੋਂ ਐਂਟਰੀ ਕਰਦੇ ਨੇ, ਅੰਦਰ ਆਉਣਾ ਜਿੱਦਾਂ ਮਤਲਬ ਆਹ ਚੱਕਰ ਹੁੰਦਾ, ਤਾਂ ਕਰਕੇ ਬਾਹਰ ਖੜਦੇ ਆ, ਫਿਰ ਘਰ ਦਾ ਕੋਈ ਬੰਦਾ ਸੱਦਦੇ ਆ ਵੀ ਆਇਓ ਮਾੜਾ ਜਿਹਾ ਕੈਮਰਾ ਫੜਿਓ ਵੀ ਗੇਟ ਦੇ ਵਿੱਚ ਪ੍ਰਵੇਸ਼ ਕਰਨਾ, ਐਂਟਰੀ ਮਾਰਨੀ ਹੈ, ਤਾਂ ਕਰਕੇ ਹੁੰਦਾ ਹੈ।
ਹਾਂ, ਏਦਾਂ ਹੀ ਹੋਈ ਆ, ਹੋਇਆ ਏਦਾਂ ਹੀ ਆ, ਹਾਂਜੀ। ਹਾਂਜੀ, ਦੱਸ ਤਾਂ।
ਬੜੀਆਂ ਖੁਸ਼ਬੂਆਂ ਖਾਲੀਆਂ ਪਈਆਂ। ਅੱਛਾ ਜੀ, ਆਏਂ ਕਰਿਓ ਦੀਦੀ, ਹੈ ਦੀਦੀ।
ਫਿਰ ਅੰਦਰ ਵੜ ਗਈ, ਉਹ ਸਾਰੇ ਜਣੇ ਬਾਹਰ ਆ। ਆਪ ਅੰਦਰ ਵੜ ਕੇ ਕਹਿੰਦੀ, ਹੂੰ, ਖੁਸ਼ਬੂਆਂ ਬੜੀਆਂ ਸੋਹਣੀਆਂ ਆਉਂਦੀਆਂ।
ਉਹ ਤਾਂ ਤੁਹਾਨੂੰ ਦੱਸੀ ਹੋਈ ਹੈ ਪਹਿਲਾਂ ਤੋਂ ਗੱਲ।
ਪਤਾ ਨਹੀਂ ਨਾਸਾਂ ਕਾਹਦੀਆਂ ਲੱਗੀਆਂ ਇਹਨਾਂ ਦੇ।
ਵੀ ਜਿਹੜੀ ਖੁਸ਼ਬੂ ਆ ਨਾ, ਸਾਰੇ ਟੱਬਰ ਦੇ ਵਿੱਚ ਪੁਰਜਾ ਵੱਖਰਾ ਪ੍ਰਮਾਤਮਾ ਨੇ ਫਿੱਟ ਕੀਤਾ ਹੈ ਨੱਕ ਦੇ ਵਿੱਚ, ਉਹ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ।
ਸਹੀ ਗੱਲ ਆ।
ਖੁਸ਼ਬੂ ਤਾਂ ਦੱਸਿਆ ਪਹਿਲਾਂ ਵੀ ਆਪਾਂ ਕਈ ਵੀਡੀਓ ਬਣਾਈਆਂ ਖੁਸ਼ਬੂਆਂ ਦੇ ਉੱਪਰ, ਠੀਕ ਹੈ ਨਾ? ਖੁਸ਼ਬੂ ਜਿਹੜੀ ਇਹ ਸੁੰਘ ਲੈਂਦੇ ਆ ਕੋਈ ਹੋਰ ਸੁੰਘ ਨਹੀਂ ਸਕਦਾ।
ਤਾਂ ਅੰਦਰ ਵੜਦੀ ਉਹ ਕਹਿੰਦੀ ਖੁਸ਼ਬੂਆਂ ਬੜੀਆਂ ਸੋਹਣੀਆਂ ਆਉਂਦੀਆਂ, ਨਾਸਾਂ ਤੇਰੇ ਕੁੱਤੇ ਵਾਲੀਆਂ ਲੱਗੀਆਂ ਤੇਰੇ।
ਪਰ ਜਦ ਮੰਨਦੇ ਨਹੀਂ ਤਾਂ ਫਿਰ ਜਦ ਦੇਖੀ ਗਿਆ ਵੀ ਹੁਣ ਹੋਊਗਾ, ਹੁਣ ਹੋਊਗਾ, ਕੋਈ ਨਹੀਂ ਆਇਆ, ਠੀਕ ਹੈ, ਤਾਂ ਹੋਇਆ ਬੰਨੇ ਬੰਦੇ ਹੀ ਹੋ ਗਿਆ। ਨਹੀਂ, ਇਹਨਾਂ ਨੂੰ ਵੀ ਆਇਆ, ਰਵਿੰਦਰ ਨੂੰ ਵੀ ਤੇ ਰਿਸ਼ਤਾ। ਹਾਂ, ਰਵਿੰਦਰ ਨੂੰ ਵੀ ਆਇਆ। ਜਦ ਇਹ ਮੰਨਦਾ ਨਹੀਂ ਤਾਂ।
ਹੁਣ ਦੇਖ ਲਓ ਅਕਲ, ਤੁਹਾਨੂੰ ਇੱਕ ਹੋਰ ਇਹਦੀ ਅਕਲ ਦਾ ਪ੍ਰਦਰਸ਼ਨ ਕਰ ਦਿੰਨੇ ਆ। ਬੈਠੀ ਦੇਖੋ ਕਿੱਦਾਂ, ਇਹਨੂੰ ਇਹ ਨਹੀਂ, ਮੈਂ ਕਹਿੰਦੀ ਹੁਣ ਇਹ ਮੂੰਹ ਚੋਂ ਕੀ ਕੀ ਕੱਢਾਂ, ਇਹਨੂੰ ਇਹ ਮੱਤ ਨਹੀਂ ਇਹਦੀ ਮਾਂ ਨੇ ਦਿੱਤੀ ਜਾਂ ਚਾਚੀ ਨੇ ਦਿੱਤੀ ਜਾਂ ਇਹਦੇ ਪੇ ਨੇ ਦਿੱਤੀ, ਜਿਹੜਾ ਗਿਆਨੀ ਬਾਬਾ ਬਣਿਆ ਫਿਰਦਾ ਕਿ ਜਦੋਂ ਆਪ ਤੋਂ ਵੱਡਾ ਮੋਹਰੇ ਬੈਠੀ ਦਾ ਹੁੰਦਾ ਨਾ, ਬੈਠਿਆ ਹੋਵੇ ਤਾਂ ਉਹਦੇ ਮੋਹਰੇ ਐਂ ਚੱਕ ਕੇ ਨਹੀਂ ਬੈਠੀਦਾ ਹੁੰਦਾ ਲੱਤ। ਇਹ ਬੈਠੀ ਦੇਖੋ ਕਿੱਦਾਂ ਲੱਤ ਚੱਕ ਕੇ, ਦੋ ਸਿਆਣੀਆਂ ਇਹ ਤੋਂ ਵੱਡੀਆਂ, ਠੀਕ ਆ, ਮੋਹਰੇ ਬੈਠੀਆਂ, ਉਹਨਾਂ ਦੇ ਆਪ ਪਤਾ ਬੈਠੀ ਕਿੱਦਾਂ ਬੈਂਚ ਦੇ ਉੱਤੇ ਪੂਰੀ ਜੀ ਐ ਲੱਤ ਚੱਕ ਕੇ।
ਨਹੀਂ, ਜਿਹਦਾ ਤਾਂ ਦੀਦੀ ਵਿਆਹ ਨਹੀਂ ਹੁੰਦਾ, ਉਹ ਤਾਂ ਕਹਿੰਦਾ ਮੈਂ ਵਿਆਹ ਦਾ ਲੱਡੂ ਖਾਣਾ, ਜਿਹਦਾ ਹੋ ਜਾਂਦਾ ਉਹ ਕਹਿੰਦਾ ਖਾ ਕੇ ਦੇਖ। ਖਾ ਕੇ ਦੇਖ ਲਾ, ਪਛਤਾ ਰਿਹਾ। ਕਿਉਂ ਭਾਜੀ? ਹਾਂਜੀ।
ਮੈਂ ਤਾਂ ਬਹੁਤ ਪਹਿਲਾਂ ਖਾ ਲਿਆ। ਮੈਂ ਤਾਂ 2009 ਦਾ ਖਾਇਆ ਵਾ।
ਮੈਂ ਕਿਹੜੇ ਦੀਵਾਰ ਤੇ ਖਵਾਉਣ ਨੂੰ ਫਿਰਦੀ ਆ? ਮੈਂ ਤੁਹਾਨੂੰ ਪੁੱਛਦੀ ਆ ਵੀ ਸਵਾਦ ਆ, ਮਿੱਠਾ ਹੈ, ਕੌੜਾ, ਨੂਣ ਵਾਲਾ, ਕਿੱਦਾਂ ਦਾ ਹੈ?
ਨਹੀਂ, ਖਾਣਾ ਚਾਹੀਦਾ ਸਾਰਿਆਂ ਨੂੰ।
ਫਿਰ ਪਤਾ ਕੀ ਹੈ, ਵਿਆਹ ਦੇ ਲੱਡੂ ਦੀਆਂ ਗੱਲਾਂ ਕਰੀ ਜਾਂਦੀ ਆਪਣੇ ਉਹਨੂੰ, ਕਹਿੰਦੀ ਭਾਜੀ ਕਿੱਥੇ ਆ, ਨਨਾਣ ਦੇ ਘਰ ਵਾਲੇ ਨੂੰ। ਫਿਰ ਉਹਨੂੰ ਕਹਿੰਦੀ ਭਾਜੀ ਤੁਸੀਂ ਦੱਸੋ ਲੱਡੂ ਖਾ ਕੇ ਕਿੱਦਾਂ ਪਛਤਾਨੇ ਆ, ਲੱਡੂ ਤੁਹਾਨੂੰ ਕਿੱਦਾਂ ਲੱਗਾ? ਕਹਿੰਦੀ ਵਿਆਹ ਦਾ ਨੂਣ ਵਾਲਾ ਲੱਗਾ, ਮਿਰਚਾਂ ਵਾਲਾ ਲੱਗਾ ਕਿ ਕਿੱਦਾਂ ਲੱਗਾ?
ਨਹੀਂ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਆਪਦੇ ਹਾਂ, ਏਦਾਂ ਦੀਆਂ ਗੱਲਾਂ ਕਰਦੀ ਨੂੰ।
ਨਣਦੋਈਏ ਨੂੰ ਪੁੱਛਦੀ ਨੂੰ ਤੈਨੂੰ ਡੰਗਰੇ ਜੀ ਉਹਨੂੰ ਪੁੱਛ, ਨਹੀਂ ਨਹੀਂ ਤੁਸੀਂ ਦੱਸੋ ਲੱਡੂ ਕਿੱਧਰ, ਅਗਲਾ ਕਹਿੰਦਾ ਵੀ ਲੱਡੂ ਹੁਣ ਦੱਸ ਕੀ ਅਗਲਾ ਕਹੇ, ਦੱਸ ਹੁਣ ਮੈਨੂੰ ਸਮਾਂ ਬੋਲਦੀ ਨੂੰ ਸ਼ਰਮ ਆਉਂਦੀ ਆ।
ਗੱਲ ਪਤਾ ਕੀ ਆ? ਤੇ ਆਪਾਂ ਤਾਂ ਮੈਂ ਇੱਕ ਕਹਾਵਤ ਸੀ ਇੱਕ ਛੋਟੀ ਜਿਹੀ, ਵਿਆਹ ਦਾ ਲੱਡੂ ਜਿਹਨੇ ਖਾਦਾ ਉਹ ਵੀ ਪਛਤਾਵੇ, ਜਿਹਨੇ ਨਹੀਂ ਖਾਧਾ ਇਹ ਗੱਲ ਹੈ ਛੋਟੀ ਜਿਹੀ, ਠੀਕ ਹੈ।
ਹਾਂਜੀ। ਉਹ ਵੀ ਆਹ ਗੱਲ ਚੱਲਦੀ ਸੀਗੀ। ਹਾਂਜੀ।
ਪਹਿਲੀ ਗੱਲ ਤਾਂ ਨਾ ਜਨਾਨੀਆਂ ਦੇ ਮੂੰਹੋਂ ਐਦਾਂ ਦੀ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਠੀਕ ਹੈ।
ਸ਼ੋਭਾ ਨਹੀਂ ਦਿੰਦੀਆਂ।
ਜਿਹੜੀ ਇੱਜ਼ਤ ਵਾਲੇ ਘਰ ਦੀ ਜਨਾਨੀ ਹੈ ਉਹਦੇ ਮੂੰਹੋਂ ਤਾਂ ਖਾਸ ਕਰਕੇ ਉੱਦਾਂ ਹੀ ਨਹੀਂ। ਹਾਂ, ਬੰਦੇ ਇੱਕ ਦੂਜੇ ਟੀਚਰ ਮਖੌਲ ਦੇ ਵਿੱਚ ਕਹਿ ਸਕਦੇ ਆ, ਉਹ ਵੱਖਰੀ ਗੱਲ ਹੈ।
ਹਾਂਜੀ। ਕਹਿ ਸਕਦੇ। ਮੈਂ ਤਾਂ ਕਹਿੰਦੀ ਮੈਨੂੰ ਬੋਲਦੀ ਨੂੰ ਵੀ ਸ਼ਰਮ ਆਉਂਦੀ ਜੇ ਤੂੰ ਇਹ ਗੱਲ ਆਪਣੀ ਨਣਦੋਈਏ ਨੂੰ ਉਹਨੂੰ ਪੁੱਛ, ਨਨਾਣ ਨੂੰ ਪੁੱਛ ਲੈ, ਤੇਰੇ ਕੋਲ ਬੈਠੀ ਆ।
ਉਹ ਵੀ ਖਾਸ ਕਰਕੇ ਨਾਲ ਜੀਜਾ ਲੱਗਦਾ ਇਹਨਾਂ ਦਾ, ਠੀਕ ਹੈ ਨਾ?
ਹਾਂਜੀ, ਹੋਰ ਉਹਨੂੰ ਲੱਗੀ ਉਹ ਪੁੱਛਣਾ।
ਤੇ ਇਹ ਜਿੱਦਾਂ ਮਤਲਬ ਇਹ ਚੰਗੀ ਨਹੀਂ ਲੱਗਦੀ ਜਨਾਨੀ ਜਿਹੜੀ ਏਦਾਂ ਦੇ ਮੂੰਹ ਦੇ ਵਿੱਚ।
ਐ ਨਹੀਂ ਵੀ ਤੂੰ ਗਿਰੀ ਹੋਈ ਜਨਾਨੀ ਆ ਵੀ ਤੈਨੂੰ ਇਹੀ ਮੱਤੇ ਹੈ ਨਹੀਂ ਕਿਹੜੀ ਗੱਲ ਪੁੱਛਣੀ ਆ ਕਿਹੜੀ ਨਹੀਂ।
ਬਹੁਤ ਗਲਤ ਗੱਲ ਹੈ।
ਬਲੌਗ ਵਿੱਚ ਆਉਂਗੇ ਵੀਰ ਰਾਹੀਂ ਤੇ ਜੇ ਭਾਬੀ ਰਾਹੀਂ, ਪਤਾ ਨਹੀਂ ਉਹਨਾਂ ਦਾ ਪਤਾ ਨਹੀਂ ਕਿਵੇਂ ਆ, ਮੈਨੂੰ ਲੱਗਦਾ ਨਹੀਂ ਵੈਸੇ। ਚਲੋ ਦੇਖਾਂਗੇ ਜੇ ਇੱਥੇ ਸ਼ੂਟ ਹੋ ਗਿਆ ਤਾਂ, ਨਹੀਂ ਬੂਆ ਨੂੰ ਮਿਲਾਵਾਂਗੇ ਜ਼ਰੂਰ ਤੁਹਾਡੇ ਨਾਲ, ਹਨਾ। ਤੇ ਬੱਚਾ ਪਾਰਟੀ ਆ ਉੱਥੇ ਆਪਣੀ, ਸਮਝ ਲਓ ਹੈ।
ਹਾਂਜੀ, ਹੁਣ ਬਾਕੀ ਚਾਨਣਾ ਤੁਸੀਂ ਪਾਓ ਜੀ।
ਪਾਨੇ ਜੀ।
ਹੂੰ।
ਅੱਛਾ ਬੂਆ ਜੀ, ਬੂਆ ਜੀ।
ਹਾਂਜੀ।
ਅੱਜ ਤੱਕ ਮੇਰੀ ਉਮਰ ਇੰਨੀ ਹੋ ਚੱਲੀ ਆ, ਠੀਕ ਹੈ ਨਾ?
ਹਾਂਜੀ।
ਤੇ ਮੇਰੀਆਂ ਵੀ ਭੂਆ ਚਾਰ ਆ, ਮੈਂ ਕਦੇ ਆਪਦੀ ਭੂਆ ਨੂੰ ਅੱਜ ਤੱਕ ਬੂਆ ਜੀ ਨਹੀਂ ਕਿਹਾ, ਠੀਕ ਆ।
ਹਾਂ।
ਇਹ ਬੂਆ ਜੀ ਦਾ ਮਤਲਬ ਲਫ਼ਜ਼ ਥੋੜਾ ਹਿੰਦੀ ਦਾ ਆਉਂਦਾ ਹੈ, ਸ਼ਹਿਰਾਂ ਵਾਲੇ ਤੌਰ ਤੇ ਬੂਆ ਜੀ, ਠੀਕ ਹੈ ਨਾ।
ਹਾਂਜੀ।
ਆਪਾਂ ਤਾਂ ਡਾਇਰੈਕਟ ਜਿਹੜੀ ਪੰਜਾਬੀ ਸ਼ੁੱਧ ਪੰਜਾਬੀ ਆ, ਆਪਣੇ ਭੂਆ ਫੁੱਫੜ, ਆਪਾਂ ਇਹੀ ਕਹੀਦਾ, ਠੀਕ ਹੈ ਨਾ।
ਬਿਲਕੁਲ। ਹਾਂਜੀ।
ਹੁਣ ਇਹ ਕਹੀ ਜਾਂਦਾ ਬੂਆ ਜੀ, ਅਸੀਂ ਅੱਜ ਬੂਆ ਜੀ ਕੋਲ ਚੱਲੇ ਆ, ਠੀਕ ਆ। ਚੱਲ ਠੀਕ ਆ ਭਾਈ, ਤੇ ਬੂਆ ਜੀ ਕੋਲ ਜਾਣਾ ਜਾ ਸਕਦਾ।
ਤੇ ਅੱਜ ਭਾਈ ਸੂਟ ਜੈਸਮੀਨ ਨੇ ਵੀ ਨਵਾਂ ਪਾਇਆ ਵਾ ਲੱਗਦਾ ਮੈਨੂੰ ਹੈ।
ਮੈਂ ਪੁਰਾਣਾ ਪਾਇਆ ਭਾਈ।
ਕਿਆ ਬਾਤ ਹੈ, ਕਿਆ ਬਾਤ ਹੈ।
ਕੋਈ ਕਹਿ ਨਹੀਂ ਸਕਦਾ ਵੀ ਪੁਰਾਣਾ ਮੇਰਾ ਸੂਟ। ਸੱਚ ਹੈ।
ਜਦ ਹੈ ਹੀ ਐਨੇ ਆ ਜਿਹਦਾ ਨੰਬਰ ਹੀ ਸਾਲ ਬਾਅਦ ਆਉਣਾ, ਫੇਰ ਕਿੱਥੇ ਤੇ ਪੁਰਾਣਾ ਲੱਗਣਾ। ਹਾਂ, ਹਾਂ, ਫੇਰ ਰੋਈ ਜਾਣਾ ਸੂਟ ਨਹੀਂ ਹੈਗੇ, ਸੂਟ ਨਹੀਂ ਹੈਗੇ।
ਮੇਰਾ ਨਵਾਂ ਹੀ ਆ।
ਉਹਨਾਂ ਦੀ ਘਰਵਾਲੀ ਨੂੰ ਕਹਿੰਦਾ ਸੂਟ ਜਿਹੜਾ ਤੂੰ ਪਾ ਕੇ ਬੈਠੀ ਆ ਇਹ ਨਵਾਂ ਸਵਾਇਆ? ਉਹਨੂੰ ਕਹਿੰਦਾ, ਕਹਿੰਦੀ ਨਹੀਂ, ਤੁਹਾਨੂੰ ਪਤਾ ਨਹੀਂ ਹੈਗਾ, ਇਹ ਪੁਰਾਣਾ ਹੀ ਆ।
ਹੂੰ ਹੂੰ।
ਕਹਿੰਦਾ ਮੈਨੂੰ ਕੀ ਪਤਾ ਲੱਗਣਾ, ਜਾਂ ਸਾਲ ਬਾਅਦ ਤਾਂ ਸੂਟ ਦੀ ਵਾਰੀ ਆਉਂਦੀ ਆ। ਹਾਂ, ਸਾਲ ਬਾਅਦ ਸੂਟ ਦੀ ਵਾਰੀ ਆਉਂਦੀ ਆ।
ਅੱਛਾ। ਆਓ ਫੁਕਰਿਆ।
ਮੈਂ ਇਹ ਕਹਿਣਾ ਚਾਹਨਾ ਵੀ ਜਿਹਦੇ ਕੋਲ 365 ਸੂਟ ਆ, ਜਿਹੜੀ ਜਨਾਨੀ ਕੋਲ 365 ਸੂਟ ਆ, ਸਾਲ ਬਾਅਦ ਸੂਟ ਦੀ ਵਾਰੀ ਆਉਂਦੀ ਆ, ਉਹ ਰੋਜ਼ ਕੱਪੜੇ ਵਾਲੀ ਦੁਕਾਨ ਤੇ ਕਿਆ ਕਰਨ ਜਾਂਦੀ ਆ?
ਹੂੰ। ਹਾਂਜੀ।
ਠੀਕ ਆ ਨਾ?
ਸਹੀ ਆ।
ਪੁਆਇੰਟ ਬਾਈ ਫੜਨਾ ਚਾਹੀਦਾ, ਆਪਾਂ ਵੀ ਪੁਆਇੰਟ ਹੀ ਫੜੀਦਾ ਆ, ਠੀਕ ਨੀ?
ਹਾਂਜੀ। ਹੂੰ ਹੂੰ
ਜਦ ਮੰਨ ਲਾ ਵੀ ਸਾਲ ਬਾਅਦ ਸੂਟ ਦੀ ਵਾਰੀ ਆਉਂਦੀ ਹੈ, 365 ਸੂਟ ਆ ਜਨਾਨੀ ਕੋਲ, ਉਹ ਰੋਜ਼ ਕੱਪੜੇ ਦੀ ਦੁਕਾਨ ਤੇ ਕਿਆ ਕਰਨ ਜਾਂਦੀ ਹੈ?
ਹੂੰ
ਠੀਕ ਹੈ ਨਾ? ਰੋਜ਼ ਕੱਪੜਾ ਫਿਰ ਉੱਥੇ ਕਰਦੇ ਆ। ਫਿਰ ਆਪਦੀ ਨਾਨੀ ਦੇ ਕੋਲ ਜਾ ਕੇ ਕਹਿੰਦੀ ਇਹ, ਆਪਦੀ ਨਾਨੀ ਕੋਲ ਗਈ ਸੀ ਨਾ ਇੱਕ ਵਾਰ ਨੱਥ ਬਾਰੇ, ਨੱਥ ਬਾਰੇ ਵੀ ਨਾਨੀ ਕੋਲ ਜਾ ਕੇ ਕਹਿੰਦੀ ਮੇਰੀ ਮੰਮੀ ਕੋਲ ਤਾਂ ਕੋਈ ਸੂਟ ਹੈ ਨਹੀਂ ਪਾਉਣ ਨੂੰ।
ਹੂੰ। ਹਾਂਜੀ, ਜਾ ਕੇ ਆਏ ਸੀ ਜਾਂ ਨੱਥ ਲੈਣ ਜਾਣਾ ਸੀ ਇਹਨੇ। ਹੂੰ।
ਹੁਣ ਆਪ ਤੁਸੀਂ ਸੋਚੋ ਵੀ ਸੱਸ ਕੋਲ, ਨੌ ਕੋਲ 365 ਸੂਟ ਹੋਣ, ਸੱਸ ਕੋਲ ਕੋਈ ਸੂਟ ਨਾ ਹੋਵੇ, ਠੀਕ ਆ?
ਹਾਂਜੀ। ਹੂੰ।
ਐਡੋ ਵੱਡੀ ਫੁਕਰੀ ਹੋਰ ਕਿਹੜੀ ਹੋ ਸਕਦੀ ਯਾਰ?
ਬਿਲਕੁਲ ਜੀ।
ਘਰ ਵਾਲੀ ਨਵਾਂ ਸੂਟ ਪਾ ਕੇ ਬੈਠੀ ਹੋਵੇ ਤੇ ਘਰ ਵਾਲੇ ਨੂੰ ਵੀ ਨਾ ਪਤਾ ਲੱਗੇ ਵੀ ਨਵਾਂ ਕਾ ਪੁਰਾਣਾ ਆ।
ਹੂੰ ਹੂੰ।
ਤੇ ਰੋਜ਼ ਤੁਸੀਂ ਕੱਪੜੇ ਵਾਲੀ ਦੁਕਾਨ ਤੇ ਜਾਂਦੇ ਆ ਸੂਟ ਕੇ, ਮੈਨੂੰ ਲੱਗਦਾ ਵੀ ਮਹੀਨੇ ਵਿੱਚ 31 ਦੇ 31 ਦਿਨ ਇਹ ਕੱਪੜੇ ਵਾਲੀ ਦੁਕਾਨ ਤੇ ਹੁੰਦੇ ਆ, ਠੀਕ ਆ?
ਬਿਲਕੁਲ। ਹੂੰ। ਬਿਲਕੁਲ ਜੀ।
ਜਦ ਤੁਹਾਡੇ ਕੋਲ ਸੂਟ ਇੰਨੇ ਇੰਨੇ ਸੂਟ ਤੁਹਾਡੇ ਕੋਲ ਹੈਗੇ ਆ, ਫਿਰ ਤੁਸੀਂ ਕੱਪੜੇ ਵਾਲੀ ਦੁਕਾਨ ਤੇ ਕਾਹਤੇ ਜਾਂਦੇ ਆ ਬਈ?
ਬਲੌਗ ਬਣਾਉਣ।
ਬਸ ਮੇਨ ਮੁੱਦਾ ਆ ਬਲੌਗ ਬਣਾਉਣਾ, ਠੀਕ ਆ ਨਾ?
ਹੂੰ। ਹਾਂਜੀ, ਬਿਲਕੁਲ।
ਫਿਰ ਦੇਖੋ ਜਦ ਇੰਨੇ ਸੂਟ ਤੇਰੇ ਕੋਲ, ਫਿਰ ਕਹਿੰਦੀ ਮੈਂ ਕਹਿੰਦੀ ਇੱਕ ਸੂਟ ਦੀ ਵਾਰੀ ਸਿਰਫ 5 ਵਾਰ ਸੂਟ ਪਾਣਾ ਮੈਂ, 5 ਵਾਰ ਸੂਟ ਪਾਣਾ, ਉਹ ਕਹਿੰਦਾ 7 ਵਾਰ ਤਾਂ ਪਾ ਲਿਆ ਕਰ।
ਅੱਛਾ ਜੀ। ਹੂੰ
ਉਹ ਬਾਈ ਤੁਸੀਂ ਅੰਬਾਨੀ ਦਾ ਨਹੀਂ ਹੈਗੇ।
ਹੂੰ। ਕਿਆ ਪਤਾ ਉਹਨਾਂ ਨਾਲ ਪਿੱਠ ਲੱਗਦੀ ਹੋਵੇ ਇਹਦੀ।
ਮੈਂ ਉਹੀ ਗੱਲ ਕਰਦਾ ਵੀ ਤੁਸੀਂ ਹਰ ਟਾਈਮ ਤਾਂ ਕਹਿੰਦੇ ਰਹਿੰਦੇ ਆ ਸਾਡੇ ਕੋਲ ਪੈਸੇ ਹੈ ਨਹੀਂ, ਹਾਂ ਨੰਗ ਬਣਾ ਤੁਸੀਂ ਪੂਰਾ ਦਿਖਾ ਲਦੇ ਆ, ਠੀਕ ਆ?
ਹਾਂ। ਹੂੰ, ਨੰਗ ਪਾਉਣਾ ਉੱਪਰ ਦਿਖਾ ਦੇ ਤੁਸੀਂ ਵੀਡੀਓ ਦੇ। ਹੂੰ
ਮਾਂ ਕੋ ਵੀ ਕਹਿੰਦੇ ਕੱਪੜੇ ਹੈ ਨਹੀਂ ਕਿ ਪਾਉਣ ਨੂੰ।
ਵਧੀਆ ਕੰਮ ਆ। ਆਹ ਲੋਅਰ ਪਤਾ ਮੈਂ ਘੱਟੋ ਘੱਟ 150-200 ਵਾਰ ਪਾ ਲਈ ਹੋਣੀ।
ਯਾਰ ਲੋਅਰ ਕੁਝ ਹੋਰ ਚੀਜ਼ ਹੈ, ਸੂਟ ਕੁਝ ਹੋਰ।
ਅੱਛਾ ਹਾਂ, ਹੁਣ ਆਪਣੀ ਵਾਰ ਹੁਣ ਦੇਖ, ਹੁਣ ਦੇਖ ਆਹ ਟੀ-ਸ਼ਰਟ ਕਿੰਨੀ ਵਾਰ ਪਾ ਲਈ ਹੋਣੀ ਜਿਹੜਾ ਬੰਦਾ।
ਹਾਂ ਹਾਂ ਹਾਂ, ਤੁਹਾਨੂੰ ਦੇਖੂੰਗੀ ਚਿੱਟਾ ਕੁੜਤਾ ਪਜਾਮਾ ਜਿਹੜਾ ਮੈਂ ਕਿੰਨੀ
ਹੂੰ।
ਉਹ ਕਹਿੰਦਾ ਮੇਰੇ ਕੋਲ ਇੱਕ ਲੋਅਰ ਆ ਪਜਾਮਾ, ਕਹਿੰਦਾ ਮੈਂ ਘੱਟ ਤੋਂ ਘੱਟ 150-200 ਵਾਰੀ ਕਹਿੰਦਾ ਇੱਕ ਲੋਅਰ ਮੈਂ ਪਾ ਲਈ, ਠੀਕ ਆ?
ਹਾਂਜੀ। ਹਾਂਜੀ।
ਉਹਦੇ ਕੋਲ ਕਿੰਨੇ ਸੂਟ ਆ, ਕਿਹੜਾ ਪਾਈ ਬੈਠੀ, ਉਹਦੀ ਤਾਂ ਗਿਆਨ ਨਹੀਂ ਹੈਗਾ ਤੈਨੂੰ, ਖਬਰ ਨਹੀਂ ਆ। ਤਾਂ ਕਰਕੇ ਬਾਈ ਫੁਕਰੀਆਂ ਨਾ ਨਹੀਂ ਮਾਰਿਆ ਕਰੋ ਤੁਸੀਂ।
ਹੂੰ।
ਇਹਦੇ ਪਹਿਲਾਂ ਨੰਗ ਪੁਣਾ ਬਲੌਗਾਂ ਵੀ ਬਹੁਤ ਦਿਖਾਲ ਕੇ ਬੈਠੇ ਆ, ਠੀਕ ਆ ਨਾ?
ਜੇ ਤਾਂ ਜੀ ਇਹਦੀ ਮਤਲਬ ਕਿ ਨਾ ਇਹਦੇ ਸਹੁਰਿਆਂ ਵੱਲੋਂ ਗੱਲ ਹੋਵੇ, ਜਾਸਮੀਨ ਦੇ ਚਤਰੋ ਦੇ ਕਹਿੰਦੇ ਆਪਾਂ, ਫੇਰ ਤਾਂ ਇਹਦੇ ਕੋਲ ਨੰਗ ਪੂਣਾ ਐਨ ਕੂਟ ਕੂਟ ਕੇ ਭਰਿਆ ਆ। ਹੁਣ ਦੇਖਿਓ ਤੁਸੀਂ ਇਹੀ ਗੱਲ ਨੋਟ ਕਰਿਓ, ਜੇ ਇਹਦੇ ਕੋਈ ਪੇਕਿਆਂ ਨੇ ਚੀਜ਼ ਦਿੱਤੀ ਹੋਵੇ, ਉਹਦੀ ਫੁਕਰੀ ਇਹਨੇ ਰੱਜ ਕੇ ਮਾਰਨੀ।
ਚੱਲ ਕੋਈ ਨਾ ਭਾਈ, ਸਿੱਧਾ।
ਦੇਖਿਓ, ਅੱਜ ਨਾਨਕੇ ਵਾਲੇ ਕੱਪੜੇ ਪਾਏ ਵੇ ਦੋਨਾਂ ਨੇ।
ਅੱਛਾ ਓ ਮਨਕੀਰਤ।
ਹੁਣ ਉਹਦੇ ਜਠਾਣੀ ਦੇ ਨਿਆਣੇ ਕੱਪੜੇ ਪਾ ਕੇ ਬੈਠੇ ਆ, ਕਹਿੰਦੀ ਨਾਨਕਿਆਂ ਸੂਟ ਆਇਆ ਇਹ, ਇਹਦੇ ਘਰਦਿਆਂ ਨੇ ਦਿੱਤਾ ਹੋਣਾ ਨੂੰ, ਨਾਨਕਿਆਂ ਤੋਂ ਆਇਆ ਉਹੀ ਪਾਈ ਬੈਠਾ, ਮੌਕਾ ਨਹੀਂ ਛੱਡਦੇ।
ਫਿਰ ਦੇਖ ਇੱਧਰ, ਫਿਰ ਜਿੱਦਣ ਇਹ ਆਪਣੇ ਪੇਕੀ ਗਈ ਆ, ਠੀਕ ਆ, ਆਪਣੇ ਪੇਕੇ ਗਈ ਤੇ ਉਦਣ ਇਹ ਆਪਦੀ ਮਾਂ ਦੇ ਸੂਟ ਪਾ ਕੇ ਬੈਠੀ ਸੀਗੀ।
ਤੇ ਇਹ ਗਰਮੀ ਨੇ ਜੱਟਾਂ ਦੇ ਵੀ ਹਾਲਾਤ ਥੋੜਾ ਜਿਹਾ ਗਰਮ ਕਰੇ। ਅੱਗੇ ਨੂੰ ਆ ਜਾ, ਨਹੀਂ ਪਿੱਛੇ ਕਾਹਨੂੰ ਆ, ਮੈਂ ਭਈਆ ਫੋਨ ਫੜ ਕੇ ਖੜਾ ਬਾਈ।
ਪੱਸੀਆਂ ਫੇਰੀ ਜਾਂਦੇ ਰਹਿੰਦੇ ਆ, ਕੱਪੜੇ ਧੋਈ ਜਾਂਦੇ ਰਹਿੰਦੇ ਆ ਲੋਕੀ। ਮੈਂ ਕਿਹਾ ਟਰੈਕਟਰਾਂ ਦੇ ਫਿਰਦੇ, ਬੁਲਟਾਂ ਦੇ ਫਿਰਦੇ ਆ, ਤੁਸੀਂ ਮੈਂ ਕਿਹਾ ਸਾਡੇ ਕੋਠੇ ਚੜੇ ਰਹਿੰਦੇ ਆ। ਉਹ ਬਾਈ ਸੱਚੀ ਗੱਲ ਪੁੱਛੇ ਨਾ, ਕਾ ਸੱਚੀ ਟਰੈਕਟਰ ਚੜਿਆ ਹੈ।
ਦੂਜੇ ਦਿਨ ਦਾ ਦੂਜੇ ਦਿਨ ਆ ਗਿਆ।
ਦੂਜੇ ਦਿਨ ਬੁਲਾਓ, ਸੱਚੀ ਟਰੈਕਟਰ ਚਲਾਉਣ ਲੱਗਿਆ ਹੈ।
ਹਾਂ।
ਆ ਹੁਣ ਮੈਂ ਦੇਖਿਆ ਤੇ ਇੱਕ ਬੁੜਾ ਇਹਦਾ ਪੇ ਤੇ ਇੱਕ ਦੂਜਾ ਭਰਾ ਇਹਦਾ ਛੋਟਾ ਚਤਰਾ, ਉਹ ਪਨੀਰੀ ਪੱਟਣ ਲੱਗੇ ਹੋਆ, ਠੀਕ ਆ, ਆਪ ਕੋਲ ਖੜ ਕੇ ਬਲੌਗ ਬਣਾਉਂਦਾ ਆ।
ਛੋਟਾ ਚਤਰਾ। ਵਾਹ, ਤੇਰੇ ਮਹਾਂਪੁਰਸ਼।
ਵੀ ਤੂੰ ਇਹ ਪਨੀਰੀ ਪੱਟਣ ਦਾ ਬਲੌਗ ਕੋਈ ਜ਼ਰੂਰੀ ਸੀਗਾ?
ਹਾਂਜੀ।
ਤੂੰ ਆਪ ਵੀ ਕੰਮ ਲਾ ਲਾ। ਤੂੰ ਸਿਆਣੇ ਨੂੰ ਲਾਇਆ ਵਿਚਾਰੇ ਨੂੰ, ਉਹਨੂੰ ਵਿਚਾਰੇ ਨੂੰ ਬਿਠਾ ਲਾ, ਤੁਸੀਂ ਦੋਵੇਂ ਭਰਾ ਭਰਾ ਕਰੋ ਹੈ। 2-2 ਕੁਆਂਟਲ ਤੁਹਾਡਾ ਵਜਨ ਆ, ਹੱਟੇ ਕੱਟੇ ਤੁਸੀਂ ਹੈਗੇ ਆ, ਉਹਨੂੰ ਵਿਚਾਰੇ ਨੂੰ ਸਿਆਣੇ ਨੂੰ ਹਰ ਟਾਈਮ ਕੰਮ ਤੇ ਹੀ ਲਾ ਕੇ ਰੱਖੂਗੇ ਉਹਨੂੰ ਸਾਰੀ
ਚੱਲ ਜੇ ਤੇਰਾ ਬਲੌਗ ਬਣਾਉਣਾ ਅਸੀਂ ਮੰਨਦੇ ਆ, ਜ਼ਰੂਰੀ ਆ, ਤੇਰਾ ਨਹੀਂ ਸਰਦਾ ਬਲੌਗ ਬਣਾਏ ਬਿਨਾ। ਤੂੰ ਭਰਾਵਾ ਸਟੈਂਡ ਤੇ ਰੱਖ ਲੈ ਕੈਮਰਾ, ਆਪ ਵੀ ਵਿੱਚ ਜਾ ਕੇ ਢਿੱਡ ਜਿਹਾ ਹਿਲਾਣਾ, ਆਪਣੇ ਸਿਆਣੇ ਨੂੰ ਤਾਂ ਵਿਚਾਰੇ ਨੂੰ ਸਾਹ ਸੂ ਦੇ ਦੋ ਲੈਣਾ।
ਨਹੀਂ, ਉਹਨੂੰ ਤੂੰ ਸਿਆਣੇ ਨੂੰ ਯਾਰ ਲਾਣ ਦਾ ਕੀ ਫਾਇਦਾ? ਆਪ ਦੋਵੇਂ ਭਰਾ ਕਰਨ, ਭਈਆਂ ਲਾ ਦੇਣ।
ਉਹਨੂੰ ਲੱਤੋਂ ਦਾ ਸਾਹ ਲੈਣ ਦੇ ਦੇਣ ਵਿਚਾਰੇ ਨੂੰ।
ਉਹ ਜਿੰਨੀ ਵਾਰ ਵਿਚਾਰਾ ਬਲੌਗ ਦੇ ਵਿੱਚ ਆਇਆ, ਮੈਂ ਤਾਂ ਉਹਨੂੰ ਵਿਚਾਰੇ ਨੂੰ ਕੰਮੇ ਕਰਦੇ ਦੇਖਿਆ।
ਬਿਲਕੁਲ।
ਠੀਕ ਆ, ਆ ਹੁਣ ਪਹਿਲੀ ਵਾਰ ਮੈਂ ਦੇਖਿਆ ਟਰੈਕਟਰ ਚਲਾਉਂਦਾ ਇਹ।
ਛੋਟਾ ਚਤਰਾ ਹੈ, ਉਹ ਵੀ ਛੋਟਾ ਚੜਿਆ ਆ, ਇਹ ਨਹੀਂ ਕਰਦਾ ਕੰਮ ਕੁਮ, ਢਿੱਡਲ ਜਿਹਾ, ਇਹ ਤਾਂ ਬਸ ਹੱਥ 'ਚ ਫੋਨ ਹੀ ਹੁੰਦਾ ਇਹਦੇ ਤਾਂ।
ਇਹ ਬਲੌਗਰ ਹੀ ਆ। ਗੱਲ ਏਦਾਂ ਵੀ ਤੁਸੀਂ ਵਿਚਾਰੇ ਉਹਨੂੰ ਪਹਿਲੀ ਗੱਲ ਤਾਂ ਉਹਨੂੰ ਪਤਾ ਨਹੀਂ ਕਿੱਥੇ ਵੋਟਾਂ ਵੋਟਾਂ ਤੇ ਕੱਢ ਕੇ ਬਾਹਰ ਇਹਨਾਂ ਨੇ ਮਾਰਿਆ।
ਉਹ ਤਾਂ ਮਾਰ।
ਠੀਕ ਹੈ ਨਾ? ਆਪ ਰੋਜ਼ ਤਾਂ ਤੈਨੂੰ ਪਤਾ ਆ, ਜਵਾਈ ਵੀ ਬਲੌਗ ਬਣਾਉਂਦਾ ਆ, ਧੀ ਵੀ ਬਣਾਉਂਦੀ ਆ, ਆਪਦੇ ਭਰਾ, ਇਹਨਾਂ ਦੀ ਸਾਰੀ ਫੈਮਿਲੀ ਬਲੌਗ ਦੇ ਵਿੱਚ ਆਉਂਦੀ, ਮੋਬਾਈਲ 'ਚ ਵੀਡੀਓ ਵਿੱਚ ਆਉਂਦੀ ਆ, ਠੀਕ ਆ। ਉਹਨੂੰ ਇੱਕ ਵਾਰ ਜਿੱਦਾਂ ਜਿੱਦਣ ਪੈਨਸ਼ਨ ਲੈਣੀ ਸੀਗੀ,
ਉਹੀ ਗੱਲ, ਜਿੱਦਾਂ ਬੈਂਕ 'ਚ ਉਹਦੇ ਪੈਸੇ ਆਂਦੇ ਉਦੋਂ ਹੀ ਬੁੜਾ ਚੇਤੇ ਆਂਦਾ।
ਇੱਕ ਦਿਨ ਜਿੱਦਾਂ ਪੈਨਸ਼ਨ ਲਈ ਉਦਣ ਲੈ ਕੇ ਬਲੌਗ ਦੇ ਵਿੱਚ, ਜਾਂ ਵਿਚਾਰੇ ਨੂੰ ਅੱਜ ਆਹ ਪਨੀਰੀ ਪੱਟਣ ਵਾਲਾ ਆਇਆ।
ਬਿਲਕੁਲ ਜੀ।
अरे बाप रे, ये तो धोती खोल रहा है।
ਦੌਰਾ ਪੈ ਗਿਆ। ਬੁਲਾ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੌਰਾ ਪੈ ਗਿਆ, ਵੀਡੀਓ ਚੜ੍ਹਨੀ ਆਏ।
ਜੇ ਪਾਈਏ ਜਾਣਦੇ ਰਹੇ।
ਮੈਂ ਤੈਨੂੰ ਕਿਉਂਕਿ ਚਾਹੇ ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਬਾਹਰ ਤਾਂ ਬਥੇਰੀ ਇੱਜ਼ਤ ਹੁੰਦੀ ਉਹਨਾਂ ਦੀ, ਪਰ ਘਰ ਵਿੱਚ ਇਹ ਜਿਹੀ ਹੁੰਦੀ ਹੈ, ਸਾਰਿਆਂ ਦਾ ਹੀ ਹਾਲ ਇਹ ਹੈ। ਕੋਈ ਵੀ ਹੈ, ਤੁਸੀਂ ਵੀਡੀਓ ਕੋਈ ਜਿਹੜਾ ਵੀ ਹੈਂ। ਉਹ ਸਬਜ਼ੀ ਨੂੰ ਤੜਕਾ ਤੁੜਕਾ ਲਾਤਾ, ਢੱਕਣ ਉਹਦੇ ਪਰ ਰੱਖਿਆ ਨਹੀਂ, ਰੱਖਿਆ ਵਾ ਨਹੀਂ ਹੈ ਨਾ?
ਸਬਜ਼ੀ ਨੂੰ ਤੜਕਾ ਮੈਂ ਲਾਇਆ, ਰੋਟੀ ਤੁਸੀਂ ਬਣਾਓ।
ਸਬਜ਼ੀ ਨੂੰ ਤੜਕਾ ਤੈਂ ਲਾਇਆ, ਰੋਟੀ ਮੈਂ ਬਣਾਉਂਗਾ। ਚਲੋ ਕੋਈ ਨੀ, ਜਦੋਂ ਬੰਦਾ ਫ੍ਰੀ ਆ ਬੰਦੇ ਨੂੰ, ਬਾਈ ਗੱਲ ਸੁਣੋ।
ਆ ਕੀ ਲੱਗੀ ਉਹ ਪਿੱਛੇ ਕਰਨ? ਕੀ ਹੋਇਆ? ਦੌਰਾ ਦੂਰਾ ਪੈ ਗਿਆ? ਜਿੱਦਾਂ ਇਹਦਾ ਘਰ ਵਾਲਾ ਕਹਿੰਦਾ ਆ, ਕਹਿੰਦਾ ਹਾਂ ਕੀ ਪਿੱਛੇ ਮੂੰਹ ਜਿਹਾ ਕਰੀ ਜਾਂਦੀ ਆ।
ਇਹ ਕੀ ਸੀਗਾ?
ਉਹ ਆਪੇ ਕਹੀ ਜਾਂਦਾ, ਕਹਿੰਦਾ ਦੌਰਾ ਪੈਂਦਾ।
ਉਹੀ ਗੱਲ ਆ, ਕੈਮਰਾ ਉਹਨੇ ਔਨ ਕੀਤਾ ਆ, ਕੀ ਚੱਜ ਕਰਨ ਲੱਗੇ ਸਿਆਣੇ ਬਿਆਣੇ ਹੋ ਕੇ ਤੁਸੀਂ।
ਉਹ ਤਾਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਏਦਾਂ ਕਿਹਾ, ਆਪ ਪਿੱਛੇ ਮੂੰਹ ਕਰੀ ਦੇ।
ਬਿਲਕੁਲ ਹਾਂਜੀ। ਹਾਂ, ਬਿੰਗੇ ਟੇਢੇ ਜਿਹੇ।
ਉਹ ਕਹਿੰਦਾ ਵੀਡੀਓ ਕਹਿੰਦਾ ਮੈਂ ਪਾ ਦੇਣੀ ਆ, ਇਹ ਮੈਂ ਪਾਣੀ ਆ।
ਪਾਣੀ ਆ, ਫੇਰ ਵੀ ਹਟੀ ਨਹੀਂ।
ਉਹ ਫਿਰ ਵੀ ਹਟੇ ਨਹੀਂ, ਫਿਰ ਵੀ ਵਿੰਗਾ ਮੂੰਹ ਕਰੀ ਜਾਂਦੀ ਹੈ। ਉਹ ਕਹਿੰਦਾ ਮੈਨੂੰ ਤਾਂ ਲੱਗਦਾ ਦੌਰਾ ਪੈ ਗਿਆ ਤੈਨੂੰ।
ਹੂੰ
ਕਹਿੰਦਾ ਡਾਕਟਰ ਕੋਲ ਲੈ ਜਾ ਕੇ ਦਿਖਾ ਲਾ।
ਹੂੰ।
ਕਹਿੰਦਾ ਇੰਨਾ ਪਤਾ ਵੀ ਚਾਹੇ ਕੋਈ ਮੰਤਰੀ ਹੋਵੇ, ਕੋਈ ਸੰਤਰੀ ਹੋਵੇ, ਜਿਹੜਾ ਮਰਜ਼ੀ ਬੰਦਾ ਹੋਵੇ, ਕਹਿੰਦਾ ਘਰ ਵਿੱਚ ਇੱਜ਼ਤ ਨਹੀਂ ਹੁੰਦੀ ਹੈ ਤਾਂ ਬਾਹਰੇ ਹੁੰਦੀ ਆ।
ਹਾਂ, ਅੱਛਾ ਜੀ।
ਕਿਹੜਾ ਬੰਦਾ ਕਹਿੰਦਾ ਘਰ 'ਚ ਬਾਹਰ ਇੱਜ਼ਤ ਨਹੀਂ? ਸਾਡੀ ਦਾ ਭਰਾ ਘਰ 'ਚ 100 ਇੱਜ਼ਤ ਆ। ਤੈਨੂੰ ਮੈਂ ਗੱਲ ਦੱਸਾਂ, ਠੀਕ ਹੈ ਨਾ?
ਹਾਂਜੀ ਸਹੀ। ਹੂੰ। ਹਰਕਤ ਜੀ ਹੁੰਦੀ ਆ, ਹਾਂ।
ਹਰ ਇੱਕ ਬੰਦੇ ਦੀ ਘਰ 'ਚ ਇੱਜ਼ਤ ਹੁੰਦੀ ਹੈ। ਜੇ ਤੇਰੀ ਨਹੀਂ ਹੈਗੀ, ਉਹ ਅਸੀਂ ਕਹਿ ਨਹੀਂ ਸਕਦੇ।
ਹੂੰ। ਇਹ ਥੋੜੀ ਵੀ ਬਾਕੀਆਂ ਦੀ ਵੀ ਨਹੀਂ ਹੈਗੀ।
ਹਾਂ, ਬਾਕੀ ਨੂੰ ਤੂੰ ਔਨ ਕੈਮਰਾ ਦੱਸੀ ਜਾਂਦਾ ਵੀ ਮੇਰੀ ਘਰ 'ਚ ਇੱਜ਼ਤ ਹੈ ਨਹੀਂ ਗੀ, ਬਾਹਰ ਹੀ ਮੇਰੀ ਇੱਜ਼ਤ ਆ।
ਹਾਂ। ਹੂੰ। ਹਾਂਜੀ ਹਾਂਜੀ।
ਬਾਹਰੇ ਕਹਿੰਦਾ ਘਰ 'ਚ ਤਾਂ ਕਿਸੇ ਮੰਤਰੀ ਦੀ ਇੱਜ਼ਤ ਵੀ ਨਹੀਂ ਹੁੰਦੀ। ਕਾਹ ਤੇ ਨਹੀਂ ਹੁੰਦੀ ਯਾਰ?
ਹਾਂ ਹਾਂ, ਤੁਹਾਡੇ ਵਾਂਗੂ ਤਾਂ ਕੋਈ ਵੀ ਨਹੀਂ ਕਰਦਾ।
ਬੰਦੇ ਨੂੰ ਇੱਜ਼ਤ ਕਰਾਉਣੀ ਪੈਂਦੀ ਆ, ਫੇਰ ਜਨਾਨੀ ਇੱਜ਼ਤ ਕਰਦੀ ਆ।
ਹਾਂਜੀ। ਹਾਂ।
ਜੇ ਤੁਹਾਡੇ ਵਾਂਗ ਝਾੜੂ ਪੋਚੇ ਕਰੀ ਜਾਣੇ ਆ ਜਨਾਨੀਆਂ ਨੂੰ ਮੂਹਰੇ ਬਿਠਾਲ ਕੇ, ਠੀਕ ਆ, ਝਾੜੂ ਪੋਚੇ ਕਰੀ ਜਾ, ਪਤੀਲੀਆਂ ਕੜਛੀਆਂ ਮਾਂਜੀ ਜਾਣੇ, ਸਲਵਾਰਾਂ ਧੋਈ ਜਾਣੇ, ਫੇਰ ਤੁਹਾਡੀ ਛੱਤਾਂ ਚੁੱਲ੍ਹੇ ਸਵਾਹ ਇੱਜ਼ਤ ਹੋਣੀ ਹੈ
बात तो सही है।
ਤੁਹਾਡੀ। ਫੇਰ ਤੁਹਾਡੀ ਕਾਹਦੀ ਇੱਜ਼ਤ ਹੋਣੀ ਹੈ?
ਹਾਂਜੀ। ਕਾਹਦੀ ਇੱਜ਼ਤ ਹੋਣੀ।
ਇੱਜ਼ਤ ਤੁਸੀਂ ਆਪ ਆਪਦੀ ਘਟਾਈਓ ਘਰ ਦੇ ਵਿੱਚ।
ਹਾਂਜੀ।
ਫੇਰ ਤੂੰ ਸਾਰਿਆਂ ਨੂੰ ਆਪਦੇ ਨਾਲ ਰਲਾਉਣਾ ਆ। ਹਰ ਇੱਕ ਬੰਦੇ ਦੀ ਘਰ ਦੇ ਵਿੱਚ ਇੱਜ਼ਤ ਨਹੀਂ ਹੁੰਦੀ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਆ।
ਰਲਾਨਾ। ਹੂੰ।
ਕਾਹਦੇ ਨਹੀਂ ਹੁੰਦੀ ਯਾਰ?
ਕਾਹਤੇ ਨਹੀਂ ਹੁੰਦੀ ਉਹ ਹੁਣ।
ਹੈਂ, ਤੂੰ ਸਾਰੇ ਬੰਦੇ ਤੂੰ ਆਪਣੇ ਨਾਲ ਰਲਾਉਣਾ ਆ। ਤੇਰੇ ਤੇ ਬਾਕੀਆਂ ਦੇ ਵਿੱਚ ਬਹੁਤ ਫਰਕ ਆ।
ਹਾਂ।
ਤੂੰ ਤੇਰੀ ਘਰ 'ਚ ਨਾ ਹੋਊਗੀ, ਤੇਰੇ ਘਰ ਹੱਕ ਦੀ ਨਹੀਂ ਹੈਗੀ।
ਹਾਂਜੀ, ਬਿਲਕੁਲ ਸਹੀ ਆ।
ਫਿਰ ਉਹਨੂੰ ਕਹਿੰਦਾ ਤੂੰ ਕਹਿੰਦਾ ਸਬਜ਼ੀ ਬਣਾ, ਮੈਂ ਰੋਟੀਆਂ ਪਕਾਉਣਾ। ਲੈ ਦੱਸ, ਇੱਜ਼ਤ ਤੇ ਟੱਟੂਆਂ ਦੀ ਹੋਣੀ ਆ, ਸਵਾਹ ਤੇਰੀ ਇੱਜ਼ਤ ਹੋਣੀ ਘਰ ਦੇ ਵਿੱਚ।
ਹੂੰ
ਆਪਦੇ ਨਾਲ ਨਾ ਕਿਸੇ ਬੰਦੇ ਰਲਾ ਨਾ। ਜੇ ਤੂੰ 10% ਹੈ ਘਰ ਦੇ ਵਿੱਚ ਤੇਰੀ ਇੱਜ਼ਤ ਆ, ਤੇਰੇ ਖਿਆਲ ਲੋਕਾਂ ਦੀ ਵੀ ਘਰ ਦੇ ਵਿੱਚ 10% ਇੱਜ਼ਤ ਆ। ਤੁਹਾਡੀ ਤਾਂ ਹੈ ਹੀ ਨਹੀਂ ਦੋਨਾਂ ਭਰਾਵਾਂ ਦੀ।
ਹੂੰ।
ਆਪਦੇ ਨਾਲ ਨਾ ਕਿਸੇ ਨੂੰ ਰਲਾ, ਸਮਝ ਲੱਗੀ?
ਬਿਲਕੁਲ।
ਸਾਡੀ ਘਰ ਦੇ 100 ਇੱਜ਼ਤ ਆ, ਬਾਹਰ ਵੀ ਸਾਡੀ 100 ਇੱਜ਼ਤ ਆ।
ਹੂੰ।
ਹਰ ਇੱਕ ਬੰਦੇ ਦੀ ਘਰ ਦੇ ਵਿੱਚ ਹੀ ਪੂਰਾ ਠੁੱਕ ਹੁੰਦਾ ਆ ਤੇ ਬਾਹਰ ਹੀ ਪੂਰਾ ਠੁੱਕ ਹੁੰਦਾ ਆ। ਤੁਹਾਡੇ ਵਰਗਾ ਤਾਂ ਘਰ 'ਚ ਵੀ ਨਹੀਂ ਹੁੰਦਾ, ਬਾਹਰ ਵੀ ਨਹੀਂ ਹੁੰਦਾ।
ਬਿਲਕੁਲ ਹਾਂਜੀ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਨੈਕਸਟ ਰੋਸਟ ਵਿੱਚ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਫਿਰ ਹੁਣ ਕੱਲ੍ਹ ਨੂੰ ਫਿਰ ਮਿਲਾਂਗੇ ਕੋਈ ਇੱਦਾਂ ਦਾ ਬਲੌਗ ਲੈ ਕੇ, ਠੀਕ ਆ? ਕੋਈ ਹੋਰ ਫੜਦੇ ਆ ਵੈਰਾਈਟੀ ਤੇ ਕੱਲ੍ਹ ਨੂੰ ਜ਼ਿਆਦਾ ਥੋੜ੍ਹਾ ਜਿਹਾ ਮਸਾਲਾ ਪੇਸ਼ ਕਰਾਂਗੇ। ਅੱਜ ਖੈਰ ਹੈ ਨਹੀਂ ਮਸਾਲਾ ਮਸੂਲਾ ਵੀਡੀਓ ਦੇ ਵਿੱਚ ਇੰਨਾ, ਠੀਕ ਹੈ ਨਾ?
ਹਾਂਜੀ, ਥੋੜਾ ਬਿਜੀ ਜਿਹੇ ਸੀਗੇ ਅੱਜ।
ਤੇ ਹਾਂ, ਅੱਜ ਥੋੜ੍ਹੇ ਬਿਜੀ ਸੀਗੇ, ਘਰੇ ਗੈਸਟ ਆਏ ਹੋਏ ਸੀਗੇ, ਤਾਂ ਕਰਕੇ ਮੌਕਾ ਵੀ ਨਹੀਂ ਮਿਲਿਆ ਕੋਈ ਕਿਸੇ ਦਾ ਬਲੌਗ ਬਲੂਗ ਦੇਖਣ ਦਾ।
ਹਾਂਜੀ। ਹੂੰ ਹੂੰ
ਤਾਂ ਕਰਕੇ ਜਿੰਨਾ ਕੁ ਆਪਾਂ ਮੂਹਰੇ ਸ਼ੋਅ ਜਿਹਾ ਹੋਇਆ, ਆਪਾਂ ਉਨਾ ਕੁ ਤੁਹਾਨੂੰ ਦੱਸਤਾ ਆ। ਤੇ ਉਹ ਵੀ ਹੁਣ ਸਾਉਣ ਦਾ ਮਹੀਨਾ ਕਰਕੇ ਤੁਹਾਨੂੰ ਪਤਾ ਹਰ ਇੱਕ ਦੇ ਘਰੇ ਗੈਸਟ ਤੁਰੇ ਰਹਿੰਦੇ ਆ, ਤਾਂ ਕਰਕੇ ਸਾਡੇ ਵੀ ਆਏ ਸੀਗੇ, ਮੇਰੇ ਭਰਾ ਦੀ ਸੱਸ ਆਈ, ਸਾਨੂੰ ਉਹਦੇ ਕੋਲ ਬਹਿਣਾ ਪੈ ਗਿਆ।
ਹੂੰ। ਹਾਂਜੀ।
ਤੇ ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ। ਚਲੋ ਠੀਕ ਆ ਜੀ, ਧੰਨਵਾਦ।